ਯੋਧਨਾਸ਼ੇਵਰੋਦ ਅਸੀਂ ਦੇਖ ਰਹੇ ਹਾਂ ਜੀ ਕਿੱਥੇ ਕਿੱਥੇ ਉਹਨਾਂ ਦੇ ਹੌਟਸਪੌਟ ਹੈਗੇ ਆ ਕਿ ਐਡੀਸ਼ਨਲ ਆਪਾਂ ਨੂੰ ਕਿਤੇ ਵੀ ਜਿਹੜੇ ਹੈਗੇ ਆ ਹੋਟ ਸੈਂਟਰ ਕੋਲਣ ਦੀ ਜਾਂ ਹੋਰ ਕੋਈ ਟ੍ਰੀਟਮੈਂਟਸ ਸੈਂਟਰ ਕੋਲਣ ਦੀ ਜਾਂ ਡੀਡਿਕਸ਼ਨ ਪਲੱਸ ਜਿਹੜਾ ਅਸੀਂ ਇਹਦੇ ਵਿੱਚ ਕਰ ਰਹੇ ਹਾਂ ਜੀ ਕਿ ਸਾਡੀਆਂ ਜਿਹੜੀਆਂ ਜੇਲਾਂ ਹੈਗੀਆਂ ਓਵਰਕਰਾਊਡਡ 26000 ਦੀ ਕਪਸਟ ਦੇ ਅਗੇਂਸਟ 34000 ਹੈ ਤੇ ਉਹਨਾਂ ਨੂੰ ਡੀਕੰਜੈਸਟ ਕਰਨ ਲਈ ਅਸੀਂ ਡੀਡਿਕਸ਼ਨ ਤੇ ਰੀਹੈਬਿਲੀਟੇਸ਼ਨ ਦੇ ਬੈਡਸ ਵਧਾ ਰਹੇ ਹਾਂ ਪਹਿਲਾਂ ਫਤਿਹਗੜ ਸਾਹਿਬ ਚ 215 ਸੀਗਾ ਹੁਣ 200 ਐਡੀਸ਼ਨਲ ਬੈਡਸ ਅਸੀਂ ਕ੍ਰੀਏਟ ਕੀਤੇ ਆ ਜੀ ਜਿਹੜੇ ਕਿ ਕਾਲਜ ਜਗਾ ਜੀ ਨਾ ਕਾਲਜ ਆਫ ਨਰਸਿੰਗ ਔਰ ਇੱਕ ਰੇਮਟ ਦੇ ਵਿੱਚ 50 ਬੈੱਡ ਲੱਗੇ ਆ ਜੀ 200 ਬੈੱਡ ਦੀ ਕੈਪੈਸਿਟੀ ਵਧਾਈ ਹੈ ਜੀ ਆਲਮੋਸਟ ਦੁੱਗਣੀ ਕਰਤੀ ਆ ਉਹਦੇ ਨਾਲ ਇੱਕ ਤਾਂ ਜੇਲ੍ਹਾਂ ਡੀਕੰਜੈਸਟ ਹੋਣਗੇ ਜੀ ਪੁਲਿਸ ਦਾ ਕੰਮ ਘਟੇਗਾ ਔਰ ਇਹ ਸਹੀ ਅਪਰੋਚ ਹੈ ਜੀ ਕਿਉਂਕਿ ਜਿਹੜੀ ਡਿਕਸ਼ਨ ਹੈ ਇੱਕ ਮੈਂਟਲ ਹੈਲਥ ਇਸ਼ੂ ਹੈ ਸਾਈਕਲੋਜੀਕਲ ਇਸ਼ੂ ਹੈ ਇਹਦੇ ਵਿੱਚ ਅਕਸਰ ਜਿਹੜਾ ਹੈਗਾ ਜਿਹੜਾ ਡਰਗ ਟੈਕ ਹੁੰਦਾ ਉਹਦੇ ਵਿੱਚ ਕੋਈ ਨਾ ਕੋਈ ਹੰਡਰਲਾਈਂਗ ਜਿਹੜਾ ਹੈਗਾ ਸਾਈਕਲੋਜੀਕਲ ਡਿਸਆਰਡਰ ਹੁੰਦਾ ਫੈਮਿਲੀ ਪੈਥੋਲੋਜੀ ਹੁੰਦੀ ਆ ਸੋ ਇਹ ਨਵੀਂ ਜਿਹੜੀ ਅਪ ਇਸ ਆਪਸ਼ਨ ਕੁਆਟਿਟੀ ਵਾਲੇ ਉਹਨਾਂ ਨੂੰ ਸਾਰਿਆਂ ਨੂੰ ਜਿਹੜੇ ਹੈਗੇ ਜਿਹੜੇ ਮਰੀਜ਼ ਹੈ ਉਹਨਾਂ ਨੂੰ ਟ੍ਰੀਟਮੈਂਟ ਸੈਂਟਰ ਚ ਭੇਜਿਆ ਜਾਵੇ ਰਿਫਾਰਮਸ ਜਸਟਿਸ ਕੀਤਾ ਜਾਵੇ ਤੇ ਜਿਹੜੇ ਬੰਦੇ ਸਮਗਲਰ ਹੈ ਗਿਆ ਜਿੰਨਾ ਉਹਨਾਂ ਵਾਸਤੇ ਹੋਣਗੇ ਤੇ ਉਹਨਾਂ ਦੇ ਜਿਹੜਾ ਸਤ ਤੋਂ ਸਭ ਕੈਕਸ਼ਨਾਂ ਪੁਲਿਸ ਕਰ ਰਹੀ ਹੈ ਔਰ ਕਰੇਗੀ ਇਦੇ ਨਾਲ ਨਾਲ ਅਸੀਂ ਜਿਹੜੀ ਸਕਿੱਲ ਡਿਵੈਲਪਮੈਂਟ ਜਿਹੜਾ ਸ਼ੁਰੂ ਕਰਨ ਜਾ ਰਹੇ ਆ ਸਾਰੇ ਜ਼ਿਲ੍ਹਿਆਂ ਦੇ ਵਿੱਚ ਔਰ ਬੱਚਿਆਂ ਨੂੰ ਕੋਈ ਨਾ ਕੋਈ ਕੰਮ ਸਿਖਾ ਕੇ ਉਹਨਾਂ ਨੂੰ ਕੰਮ ਤੇ ਲਾਵਾਂਗੇ ਕਿ ਲੋਕਾਂ ਦਾ ਸਾਨੂੰ ਭਰਮਾ ਉਗਾਰਾ ਮਿਲ ਰਿਹਾ ਮਾਪੇ ਅੱਗੇ ਆ ਰਹੇ ਆ ਔਰ ਜਿਹੜੇ ਨਸ਼ਾ ਤਸਕਰ ਸੀਗੇ ਉਹ ਪੰਜਾਬ ਨੂੰ ਛੱਡ ਕੇ ਭੱਜ ਰਹੇ ਆ ਔਰ ਜਿਹੜੇ ਬੱਚੇ ਹੈਗੇ ਆ ਯੂਥ ਜਿਹੜਾ ਹੈਗਾ ਉਹ ਅੱਗੇ ਆ ਰਿਹਾ ਤੇ ਇਸ ਤੋਂ ਸવાય ਅਸੀਂ سپورਟ ਗਰੁੱਪ ਜਿਹੜਾ ਹੈਗਾ ਨਾਰਕੋਟਿਕ ਕਲੋਨੀਮਸ ਅਲਕੋਹੌਲਿਕ ਅਨੋਨਿਮਸ ਉਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਬਣਾ ਰਹੇ ਆ ਕਮਿਊਨਿਟੀ ਲੈਵਲ ਦੇ ਉੱਤੇ ਕਮਿਊਨਿਟੀ ਪਾਰਟਿਸਪੀਕੇਸ਼ਨ ਸਕ ਰਕ ਮਿਲ ਰਹੀ ਹੈ ਕੋਰਟ ਮਿਲ ਰਹੀ ਹੈ ਕਮਿਊਨਿਟੀ ਦੀ ਸਾਨੂੰ ਉਮੀਦ ਹੈ ਕਿ ਅਸੀਂ ਆਉਣ ਵਾਲੇ ਜਿਹੜਾ 1-2 ਮਹੀਨੇ ਦੇ ਵਿੱਚ ਚੜਾ ਹੈਗਾ ਇਹ ਸਾਰਾ ਜਿਹੜਾ ਸਿਸਟਮ ਹੈ ਉਹਨੂੰ ਚੁਸਤ ਰੋਸਤ ਕਰਕੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਲੱਕ ਆਲਰੇਡੀ ਟੁੱਟ ਗਿਆ ਹੈਗਾ ਇਹਨੂੰ ਅਸੀਂ ਬਿਲਕੁਲ ਜਿਹੜਾ ਹੈਗਾ ਟਰੈਕ ਦੇ ਉੱਤੇ ਲਿਆਵਾਂਗੇ